ਲੈ ਬਈ ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਤਾਂ ਉਹ ਬੋਰਡ ਚੈੱਕ ਕਰ ਲਓ, ਪੀ ਮੇ ਪੀ ਕੇ ਪੋਮ ਕੈਨਲ, ਤੇ ਉਸ ਤੋਂ ਬਾਅਦ ਮੇਰੇ ਹੱਥ ਦੇ ਵਿੱਚ ਫੜੀ ਹੋਈ ਸ਼ੈ ਚੈੱਕ ਕਰ ਲਓ। ਕਿਸੇ ਨੇ ਵੀ ਆਪਣਾ ਸ਼ੌਂਕ ਪੂਰਾ ਕਰਨਾ ਇਹਨਾਂ ਦਾ, ਠੀਕ ਹੈ, Toy Pom ਤੇ ਕਲਚਰ ਪੋਮ ਦਾ, ਭਰਾ ਨਾਲ ਮਿਲਾਉਣਾ, ਦੀਵਾਲੀ ਤੇ ਆਫਰ ਲੱਗੇ ਹੋਏ ਨੇ। ਤੁਸੀਂ ਇਹਨਾਂ ਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣਾ ਫੈਮਿਲੀ ਦਾ ਪਾਰਟ ਬਣਾ ਸਕਦੇ ਹੋ। ਲਓ ਬਈ, ਤੁਸੀਂ ਆਉਣਾ ਹੀਰੋ ਕਲਾਂ ਦੇ ਵਿੱਚ ਇੱਥੇ, ਤੇ ਭਰਾ ਹੋਰਾਂ ਦੇ ਹੱਥ ਦੇ ਵਿੱਚ ਵੀ ਹੈਗੇ ਨੇ ਵਾਧੂ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਹੋਰ ਠੀਕ ਹੋ ਜੀ? ਲਓ ਬਾਈ, ਤੇ ਇੱਕ ਵਾਰੀ ਤਾਂ ਆਪਣੇ ਫਾਰਮ ਦਾ ਨਾਮ ਤੇ ਜੀ ਕਿਸੇ ਨੇ ਉਰੇ ਆਣਾ ਹੋਵੇ ਜੀ, ਐਡਰੈਸ ਕੀ ਪੈਂਦਾ ਆਪਣਾ?
ਹਾਂਜੀ, ਪੀਕੇ ਪੌਮ ਕੈਨਲ ਹੀ ਆਪਣਾ ਫਾਰਮ ਦਾ ਨਾਂ ਹੈਗਾ, ਤੇ ਜੇ ਕਿਸੇ ਨੇ ਆਉਣਾ, ਜ਼ਿਲ੍ਹਾ ਮਾਨਸਾ ਜੀ।
ਹਾਂਜੀ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਕਲਰ ਦੇਖ ਲਓ ਬਈ ਸਾਰੇ ਭਰਾ, ਮੈਂ ਪਿਓਰ ਵਾਈਟ ਤੇ ਲਵਿਆ ਜਾ ਵੀਰੇ, ਇੱਕ ਵਾਰੀ ਮੜਾ ਦਿਖਾਈ। ਆਹ ਬਲੈਕ ਆ ਗਿਆ ਤੇ ਇਹ ਬਰਾਊਨ ਸ਼ੇਡ ਆ ਗਈ ਹਨਾ।
ਹਾਂਜੀ
ਤਿੰਨ ਤੋਂ ਚਾਰ ਕਲਰ ਨੇ ਇਹਦੇ ਵਿੱਚ, ਸਾਈਜ਼ ਵੀ ਅਲੱਗ-ਅਲੱਗ ਹੁੰਦੇ ਨੇ ਨਾ ਜੀ।
ਹਾਂਜੀ, ਸਾਈਜ਼ ਵੀ ਅਲੱਗ ਅਲੱਗ ਜੀ।
ਤੇ ਕਿਸੇ ਨੇ ਵੀ ਆਪਣਾ ਬਈ ਸ਼ੌਂਕ ਪੂਰਾ ਕਰਨਾ, ਦੀਵਾਲੀ ਤੇ ਆਫਰ ਲੱਗੀ ਹੋਈ ਹੈ, ਰੇਟ ਵੀ ਜਾਇਜ਼ ਨੇ।
ਹਾਂਜੀ
ਤੇ ਇੱਕ ਆਫਰ ਆਪਣਾ ਹੋਰ ਚੱਲਿਆ ਜੀ।
ਹਾਂਜੀ, ਆਫਰ ਉਹਨਾਂ ਵਾਸਤੇ ਜਿਹੜਾ ਸ਼ੇਅਰ ਕਰਕੇ ਵੀਡੀਓ ਦਾ ਸਕਰੀਨਸ਼ਾਟ ਪਾਊਗਾ, ਉਹਦੇ ਵਾਸਤੇ ਫ੍ਰੀ ਪਹੁੰਚਾਵਾਂਗੇ ਦੀਵਾਲੀ ਤੱਕ ਜੀ।
ਹਾਂਜੀ। ਅੱਛਾ, ਕੁਰੀਅਰ ਦੇ ਪੈਸੇ ਕੋਈ ਨਹੀਂ ਦੇਣੇ।
ਕੋਈ ਪੈਸਾ ਨਹੀਂ ਲੈਂਦੇ ਜੀ।
ਲਓ ਬਈ, ਇਹ ਰੇਟ ਵੀ ਜਾਇਜ਼ ਨਹੀਂ ਪਹਿਲਾਂ ਨਾਲੋਂ।
ਹਾਂਜੀ ਹਾਂਜੀ, ਰੇਟ ਵੀ ਜਾਇਜ਼ ਨੇ।
ਤੇ ਇਹਦੇ ਵਿੱਚ ਜੇ ਆਪਾਂ ਸਾਈਜ਼ ਕਰੀਏ, ਤਿੰਨ ਸਾਈਜ਼ ਹੁੰਦੇ ਨੇ, ਇੱਕ ਤਾਂ ਕੱਪ ਸਾਈਜ਼ ਹੋ ਗਿਆ ਹਨਾ।
ਹਾਂਜੀ, ਇੱਕ ਥੋੜਾ ਉਦੋਂ ਵੱਡਾ ਆ ਜਾਂਦਾ, ਇੱਕ ਉਦੋਂ ਵੱਡਾ ਆ ਜਾਂਦਾ ਜੀ, ਤਿੰਨੇ ਸਾਈਜ਼।
ਇਹ ਦੇਖੋ ਲੜਾਕੂ ਨੇ ਪਤੰਦਰ ਦੇ ਬਾਲੇ ਘੈਂਟ ਨੇ ਬਾਈ।
ਹਾਂਜੀ
ਆਹ ਤੁਹਾਨੂੰ ਥੋੜਾ ਬਾਈ ਕਾਲਾ ਦਿਖਾਈ ਮੈਨੂੰ ਫੜ ਕੇ। ਲੈ ਬਾਈ, ਆਹ ਦੇਖੋ, ਇਹ ਤਾਂ ਐਂ ਲੱਗਦਾ ਜਿਵੇਂ ਬਿੱਲਾ ਹੋਵੇ ਹੈ।
ਹਾਂਜੀ, ਹਾਂ, ਬਿਲਕੁਲ ਛੋਟੇ।
ਲੈ ਬਾਈ, ਆਹ ਦੇਖੋ। ਤੇ ਬਾਈ ਇੱਕ ਇਹਨਾਂ ਦਾ ਹੁਣ ਕਈ ਐ ਪੁੱਛਣਗੇ ਵੀ ਇਹ ਬਰੀਡ ਕਿਉਂ। ਚਲੋ ਮੈਂ ਤੁਹਾਨੂੰ ਇੱਕ ਇੱਕ ਜਾਣਕਾਰੀ ਦੇ ਦੇਣਾ। ਜੇ ਤੁਹਾਡੇ ਘਰੇ ਛੋਟੇ ਜਵਾਕ ਨੇ, ਕਹਿੰਦੇ ਜੀ ਫੋਨ ਵੱਧ ਦੇਖਦੇ ਨੇ, ਮੈਂ ਕਹਿੰਦਾ ਮੁੜ ਕੇ ਫੋਨ ਦੇਖ ਕੇ ਦਿਖਾਵੇ ਹੈਂ।
ਨਹੀਂ ਦੇਖਦੇ ਨਹੀਂ, ਫੋਨ ਨਹੀਂ ਦੇਖਦਾ ਜਦੋਂ ਡੌਗ ਲੈ ਗਏ।
ਤੁਹਾਡੇ ਘਰੇ ਜੇ ਫੋਨ ਫੋਨ ਤੋਂ ਖਹਿੜਾ ਛੁਡਾਉਣਾ ਨਾ ਜਵਾਕਾਂ ਨੂੰ, ਤਾਂ ਚੁੱਪ ਕਰਕੇ ਆਹ ਸ਼ੈ ਲੈ ਕੇ ਦੇ ਦਿਓ। ਫੋਨ ਤਾਂ ਛੱਡੋ, ਸਾਰਾ ਦਿਨ ਨਾਲੇ ਦੇ ਦੇਣਾ, ਖੇਲੀ ਜਾਊਗਾ, ਨਾਲੇ ਐਕਟਿਵ ਰਹੂਗਾ, ਨਾਲੇ ਭੱਜ ਦੌੜ ਨਹੀਂ ਰਹੂਗਾ। ਜੇ ਤਾਂ ਕਿਸੇ ਨੇ ਉਰੇ ਆਉਣਾ, ਉਰੇ ਬੇਫਿਕਰ ਹੋ ਕੇ ਆ ਜਾਓ, ਕੋਈ ਚੱਕਰ ਨਹੀਂ। ਬਾਕੀ ਆਫਰ ਚੱਲ ਰਿਹਾ ਬਾਈ, ਤੁਸੀਂ ਘਰੇ ਬਹਿ ਕੇ ਤੁਹਾਡੇ ਤੱਕ ਪਹੁੰਚ ਹੋ ਜਾਊ, ਜਮੀ ਸਰਦਰਦੀ ਲੈਣ ਦੀ ਲੋੜ ਨਹੀਂ। ਹਾਂ, ਕਈ ਭਰਾ ਕਹਿਣਗੇ ਇਹਨਾਂ ਦੀ ਹਾਈਟ ਕਿੰਨੀ ਜਾਂਦੀ ਹੈ। ਆਹ ਹੈਗਾ ਜੀ ਮੈਕਸ, ਜਿਹੜਾ ਕਈ ਸ਼ੌਂਕ ਦੇ ਉੱਤੇ ਜਿੱਤ ਵੀ ਚੁੱਕਿਆ।
ਹਾਂਜੀ ਹਾਂ, ਜਿੱਤਿਆ ਹੋਇਆ ਜੀ।
ਤੇ ਆਹ ਇਹਨਾਂ ਦੇ ਮੈਕਸਿਮਮ ਸਾਈਜ਼ ਨੇ, ਵੱਡੇ ਸਾਈਜ਼ ਨੇ, ਮਤਲਬ ਇਹ ਮੈਕਸਿਮਮ ਇੰਨੇ ਕੁ ਰਹਿਣਗੇ।
ਹਾਂਜੀ, ਇੰਨੇ ਕੀ ਰਹਿਣਗੇ ਜੀ।
ਤੇ ਦੋ ਉਹ ਨਹੀਂ ਆਪਣੇ ਹਨਾ, ਉਹ ਵੀ ਵੱਡੇ ਨੇ ਜੀ।
ਹਾਂਜੀ ਹਾਂਜੀ ਹਾਂ, ਉਹ ਵੀ ਵੱਡੇ ਨੇ ਜੀ।
ਲਓ ਬਈ, ਆਹ ਛੋਟੇ ਤੁਸੀਂ ਲੈ ਸਕਦੇ ਹੋਗੇ। ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਨੇਗੇ। ਕਿਸੇ ਨੇ ਆਪਣਾ ਸ਼ੌਂਕ ਪੂਰਾ ਕਰਨਾ Toy Pom ਤੇ ਕਲਚਰ ਪੋਮ ਦਾ, ਠੀਕ ਹੈ ਜੀ।
ਹਾਂਜੀ ਹਾਂ, ਜੇ ਕਿਸੇ ਨੇ ਮੀਟਿੰਗ ਕਰਾਉਣੀ ਆ ਤਾਂ ਮੀਟਿੰਗ ਵਾਸਤੇ ਵੀ ਆ ਸਕਦਾ ਜੀ।
ਹਾਂਜੀ, ਠੀਕ ਹੈ।
ਹਾਂਜੀ।
ਲਓ ਜੀ, ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਕਰ ਲਓ ਜੀ ਕੰਟੈਕਟ। ਬਾਕੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ।